ਅੰਦਰ ਕੋਈ ਝਗੜਾ ਨਹੀਂ, ਅੰਦਰੋਂ ਕੋਈ ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂ, ਤੇ ਫਿਰ ਅੰਦਰ ਐਂਟਰ ਹੋ ਜਾਣਾ ਬਗੈਰ ਸਪੀਕਰ, ਬਗੈਰ ਵਾਰਨਿੰਗ ਤੋਂ, ਤੇ ਫਿਰ ਅੰਦਰ ਬੂਟਾਂ ਸਮੇਤ ਜਾਣਾ ਤੇ ਫਿਰ ਅੰਦਰ ਜਾ ਕੇ ਬੇਅਦਬੀ ਕਰਨੀ। ਔਰ ਉਹਦਾ ਸਭ ਤੋਂ ਵੱਡਾ ਜਿਹੜਾ ਪੱਖ ਆ ਉਹ ਆ ਵੀ ਅੰਦਰ ਅਥਰੂ ਗੈਸ ਦੇ ਜਿਹੜੇ ਉਹ ਸੈੱਲ ਸਿੱਟੇ ਗਏ, ਅੰਦਰ ਅਖੰਡ ਪਾਠ ਸਾਹਿਬ ਉਹ ਵੀ ਖੰਡਿਤ ਹੋਏ। ਇਹ ਵਿੱਚ ਕੋਈ ਦੋ ਰਾਵਾਂ ਨਹੀਂ, ਪਰ ਕਿਉਂਕਿ ਸਰਕਾਰ ਆ, ਪੁਲਿਸ ਇੰਨੀ ਸੀ ਉੱਥੇ, ਜੋ ਲੋਕਾਂ ਨੇ ਦੱਸਿਆ ਕਿ ਬਹੁਤ ਵੱਡੀ ਪੱਧਰ ਤੇ ਜਿਹੜੀ ਉਹ ਫੋਰਸ ਉੱਥੇ ਇਕੱਠੀ ਕੀਤੀ ਸੀ। ਮੈਂ ਰਿਪੋਰਟ ਤੋਂ ਇਲਾਵਾ ਵੀ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਕਿਹੜਾ ਅੰਦਰ ਉੱਥੇ ਐਡਾ ਵੱਡਾ ਜਿਹੜਾ ਆ ਉਹ ਦੁਖਾਂਤ ਵਾਪਰ ਗਿਆ ਸੀ ਜਿਹਦੇ ਲਈ ਐਡੀ ਵੱਡੇ ਪੱਧਰ ਦੇ ਉੱਤੇ ਕੀਤੀ ਉਹ ਪੁਲਿਸ। ਤੇ ਮੈਂ ਸਾਡੀਆਂ ਜਿਹੜੀਆਂ ਜਥੇਬੰਦੀ ਬੁੱਢਾ ਦਲ ਦੀ, ਉਹਨਾਂ ਨੂੰ ਵੀ ਕਹਿਣੀ ਤਕੀਦ ਕਰਨੀ ਚਾਹੁੰਦਾ ਵੀ ਤੁਹਾਡੇ ਨਾਲ ਨਹੀਂ ਕੋਈ ਵੀ, ਕਿਉਂਕਿ ਅਕਸਰ ਮੈਂ ਦੇਖਦਾ ਬਹੁਤ ਸਾਰੇ ਗੁਰਦੁਆਰਿਆਂ ਦੇ ਕਈ ਵਾਰੀ ਜਥੇਬੰਦੀਆਂ ਦੇ ਝਗੜੇ ਚੱਲਦੇ ਆ। ਸਾਡਾ ਕੇਵਲ ਤਾਂ ਕੇਵਲ ਵਿਰੋਧ ਸਰਕਾਰ ਦੇ ਨਾਲ ਆ ਕਿ ਸਰਕਾਰ ਐਂਟਰ ਹੋਈ ਤੇ ਕਿਉਂ ਹੋਈ, ਕਿਉਂਕਿ ਗੁਰਦੁਆਰਾ ਸਾਹਿਬਾਨ ਦਾ ਕੋਈ ਪ੍ਰਬੰਧ ਦਾ ਸੰਬੰਧ ਸੀ, ਸ੍ਰੀ ਅਕਾਲ ਤਖਤ ਨੂੰ ਕਹਿ ਦਿੰਦੇ, ਸ਼੍ਰੋਮਣੀ ਕਮੇਟੀ ਨੂੰ ਕਹਿ ਦਿੰਦੇ, ਬੈਠ ਕੇ ਅੱਗੇ ਵੀ ਆਪਾਂ ਹੱਲ ਸਾਰੇ ਕਰਦੇ ਹੀ ਹਾਂ, ਪਰ ਹੱਲ ਕਰਨ ਦੀ ਬਜਾਏ ਸਿੱਧਾ ਜਾ ਕੇ ਐਂਟਰ ਹੋਣਾ। ਸੋ ਜਥੇਬੰਦੀਆਂ ਸਾਡੀਆਂ ਸ਼੍ਰੋਮਣੀ ਕਮੇਟੀ ਦੀਆਂ ਸਤਿਕਾਰ ਤੇ ਆ, ਪਰ ਜਿੱਥੇ ਮਰਿਆਦਾ ਦਾ ਉਲੰਘਣ ਹੋਵੇ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜ਼ਰੂਰ ਬੋਲਦੀ ਹੈ। ਸੋ ਸਰਕਾਰ ਨੇ ਜੋ ਕੀਤਾ ਉਹ ਵਾਜਬ ਨਹੀਂ ਕੀਤਾ। ਸੋ ਉਹ ਇੱਕ ਰਿਪੋਰਟ ਜਿਹੜੀ ਸੀ ਅੱਜ ਉਹ ਵੀ ਨਸ਼ਰ ਕੀਤੀ ਗਈ। ਇੱਕ ਪਿਛਲੇ ਦਿਨੀ ਕਿਉਂਕਿ ਇੱਕ ਦੇਖਣ ਵਿੱਚ ਆਇਆ ਸੀ ਕਿ ਸਿਰਪਾਉ ਦੀ ਬਹੁਤ ਵੱਡੇ ਪੱਧਰ ਤੇ ਮਰਿਆਦਾ ਦਾ ਉਲੰਘਣ ਹੁੰਦਾ, ਉਹਦੇ ਲਈ ਭਾਵੇਂ ਅਸੀਂ ਪਹਿਲਾਂ ਵੀ ਆ ਪੰਦਰਵਾੜੇ 'ਚ ਕਿਹਾ ਸੀ ਵੀ ਇਹ ਨਾ ਕੀਤਾ ਜਾਵੇ। ਹੁਣ ਅੱਜ ਐਗਜ਼ੈਕਟਿਵ ਨੇ ਸਾਰੇ ਇੱਕ ਮੁੱਠ ਹੋ ਕੇ ਕਿ ਜਿਹੜੇ ਸਿਰਪਾਉ ਆ ਕਿਹਨੂੰ ਦਿੱਤੇ ਜਾਣੇ ਆ ਤੇ ਕਿਹਨੇ ਦੇਣੇ ਆ, ਇਹ ਮਰਿਆਦਾ ਦਾ ਜ਼ਰੂਰ ਅੱਜ ਧਿਆਨ ਰੱਖਦੇ ਹੋਏ ਸਾਰੇ ਗੁਰਦੁਆਰਾ ਸਾਹਿਬਾਨਾਂ ਨੂੰ ਇਹ ਬੇਨਤੀ ਕਰਦੇ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਸਥਾਨਾਂ ਨੂੰ ਕਿ ਮੇਨ ਤੌਰ ਤੇ ਸਤਿਗੁਰੂ ਜੀ ਦੇ ਜੋਤੀ ਜੋਤ ਦਿਵਸ, ਸਤਿਗੁਰੂ ਜੀ ਦੇ ਪ੍ਰਕਾਸ਼ ਦਿਹਾੜੇ ਜਾਂ ਸਤਿਗੁਰੂ ਜੀ ਦੀ ਗੁਰਤਾ ਗੱਦੀ ਦੇ ਸਾਰੇ ਦਿਹਾੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਵੱਡੇ ਪੱਧਰ ਤੇ ਉਹ ਮਨਾਏ ਜਾਂਦੇ ਆ। ਹੁਣ ਸਿਰਫ ਅੰਦਰਲੇ ਪ੍ਰਬੰਧ ਦੇ ਵਿੱਚ ਜਿਹੜੇ ਸਾਡੇ ਗ੍ਰੰਥੀ ਆ ਜਾਂ ਸਾਡੇ ਕੀਰਤਨੀਏ, ਉਹਨਾਂ ਨੂੰ ਸਿਰਪਾਉ ਦਿੱਤੇ ਜਾਣਗੇ, ਬਾਕੀ ਸਾਰੇ ਇੱਕ ਟੱਕੋਂ ਜਿਹੜੇ ਸਾਡੇ ਕੋਈ ਮਹਾਂਪੁਰਸ਼ ਸਤਿਕਾਰ ਜਥੇਬੰਦੀਆਂ ਦੇ ਸਤਿਕਾਰ ਤੇ ਆ, ਉਹਨਾਂ ਨੂੰ ਦਿੱਤਾ ਜਾਊਗਾ, ਜਿਨ੍ਹਾਂ ਦਾ ਸਿੱਖੀ ਦੇ ਵਿੱਚ ਯੋਗਦਾਨ ਆ। ਆਮ ਕਰਕੇ ਜਿਹੜੀ ਹੁੰਦੀ ਸੀ ਵੀ ਹਰੇਕ ਬੰਦਾ ਹੀ ਮੋਹਰ ਨੂੰ ਸਿਰ ਕਰ ਲਵੇ, ਇਹ ਜਿਹੜੇ ਸਿਰਪਾਓ ਬਿਲਕੁਲ ਟੋਟਲੀ ਬੰਦ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਖਰਚ ਦੇ ਵਿੱਚੋਂ ਜਿਹੜੇ ਇਹ ਹੁੰਦੇ ਸੀ ਉਹਦੇ ਵਿੱਚੋਂ ਇੱਕ, ਹੁਣ ਮੈਂ ਹਾਲੇ ਬੋਲਣਾ ਨਹੀਂ ਕਿਉਂਕਿ ਮੇਰੀ ਆਦਤ ਆ ਵੀ ਜਿਹੜੇ ਕੁਛ ਨਾ ਕੁਛ ਕਰ ਲਈਏ ਫੇਰ ਬੋਲੀਏ, ਉਹ ਕਿਸੇ ਚੰਗੇ ਪਾਸੇ ਦੇ ਵਿੱਚ ਲਾਵਾਂਗੇ ਤਾਂ ਕਿ ਕੌਮ ਦਾ ਜਿਹੜਾ ਉਜਲਾ ਭਵਿੱਖ ਹਰਿਆਵਲ ਦੱਸਦਾ ਆ। ਜਿਹੜੇ ਬੱਚੇ ਬੱਚੀਆਂ ਅੱਜ ਵਿਦੇਸ਼ਾਂ ਨੂੰ ਦੌੜਦੇ ਆ, ਭਾਵੇਂ ਅਸੀਂ ਅਕੈਡਮੀ ਪਹਿਲਾਂ ਵੀ ਸ਼ੁਰੂ ਕਰ ਲਈ ਆ, ਪਰ ਹੋਰ ਵੀ ਇੱਕ ਸ਼ੁਰੂ ਕਰਾਂਗੇ ਤਾਂ ਕਿ ਬੱਚਿਆਂ ਦਾ ਰੁਝਾਨ ਇਹਦੇ ਵੱਲ ਵੱਧ ਸਕੇ। ਦੂਸਰਾ, ਕਿਉਂਕਿ ਭਾਵੇਂ ਉਹ ਸਾਡੇ ਪ੍ਰਬੰਧ ਨਾਲ ਸੰਬੰਧਿਤ ਆ, ਪਰ ਕਿਉਂਕਿ ਤੁਸੀਂ ਵੀ ਪ੍ਰਬੰਧ ਦਾ ਹਿੱਸਾ ਆ, ਤੁਸੀਂ ਮੀਡੀਆ ਆ, ਤੇ ਮੀਡੀਆ ਕਈ ਵਾਰੀ ਹਰ ਤਰ੍ਹਾਂ ਦੇ ਬੰਦੇ ਜਿਹੜੇ ਹੁੰਦੇ ਸੁਸਾਇਟੀ ਦੇ ਵਿੱਚ, ਕੋਈ ਕਿਸੇ ਢੰਗ ਦਾ, ਕੋਈ ਕਿਸੇ ਢੰਗ ਦਾ, ਪਰ ਸਤਿਗੁਰੂ ਜੀ ਨੇ ਇੱਕ ਮਰਿਆਦਾ ਨਿਰਧਾਰਤ ਕੀਤੀ ਤੇ ਸੱਚ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰਦੁਆਰਿਆਂ 'ਚ ਉਹ ਅਸੀਂ ਅੱਜ ਤੁਹਾਡੇ ਮੀਡੀਆ ਰਾਹੀਂ ਵੀ ਉੱਦਾਂ ਸਾਡਾ ਪ੍ਰਬੰਧ ਸਕੱਤਰ ਸਾਹਿਬ ਤਾਂ ਸਾਰਿਆਂ ਨੂੰ ਕਨਵੇ ਕਰਨਗੇ ਕਿ ਜਿੰਨੇ ਸਾਡੇ ਗ੍ਰੰਥੀ ਸਾਹਿਬਾਨ ਅੰਦਰਲੇ ਪ੍ਰਬੰਧ ਦੇ ਵਿੱਚ ਆ, ਉਹ ਖਾਸ ਕਰਕੇ ਜਿਹੜੀ ਸਾਡੀ ਮਰਿਆਦਾ ਚੱਲਦੀ ਆ, ਅੰਮ੍ਰਿਤਸਰੀ ਪਜਾਮਾ ਜਿਹਨੂੰ ਝੋਲੀ ਵਾਲਾ ਪਜਾਮਾ ਕਹਿ ਦਿੰਦੇ ਜਾਂ ਚੂੜੀਦਾਰ ਪਜਾਮਾ, ਇਹ ਬਿਲਕੁਲ ਯਕੀਨੀ ਬਣਾਉਣਗੇ ਕਿ ਕੋਈ ਵੀ ਜਿਹੜਾ ਗ੍ਰੰਥੀ ਸਿੰਘ ਉਹ ਅੱਜ ਕੱਲ੍ਹ ਦਾ ਮਾਡਰਨ ਫੈਸ਼ਨ ਕਿ ਪੈਂਟ ਕਾਟ ਜੇ ਜਿੱਦਾਂ ਉਹ ਅੱਜ ਕੱਲ੍ਹ ਪੈਂਟ ਟਾਈਪ ਬਣ ਗਿਆ ਉਹ ਪਾਉਂਦੇ ਆ, ਉਹ ਬਿਲਕੁਲ ਬੰਦ। ਤੇ ਅੰਦਰਲੇ ਪ੍ਰਬੰਧ ਵਾਲੇ ਖਾਸ ਤੌਰ ਦੇ ਉੱਤੇ ਸਾਰੇ ਉਹ ਯੂਨੀਫਾਰਮ ਆਫ ਕੋਡ ਜਿਹੜਾ ਗ੍ਰੰਥੀ ਸਿੰਘਾਂ ਤੇ ਆ ਚੱਲਿਆ ਆਉਂਦਾ ਸਮਾਂ, ਉਹ ਲਾਗੂ ਕੀਤਾ ਜਾਊਗਾ ਤੇ ਰਾਗੀ ਸਿੰਘਾਂ ਤੇ ਵੀ, ਤਾਂ ਕਿ ਇਹ ਇੱਕ ਮਰਿਆਦਾ ਜਿਹੜੀ ਆ, ਇਹ ਮਰਿਆਦਾ ਸਤਿਗੁਰੂ ਨੂੰ ਸਮਰਪਿਤ ਆ, ਇਹ ਤੁਹਾਡੀ ਮੇਰੀ ਨਹੀਂ। ਤੇ ਕਈ ਵਾਰੀ ਆਪਾਂ ਫਿਰ ਸਵਾਲ ਵੀ ਬਾਵੇਲੇ ਖੜੇ ਕਰ ਲੈਂਦੇ ਆ, ਪਰ ਕਿਉਂਕਿ ਇਹ ਗੁਰੂ ਘਰ ਦੇ ਅੰਦਰ ਕੀਰਤਨ ਕਰਨ ਵਾਲੇ ਦੀ ਮਰਿਆਦਾ ਆ, ਗੁਰੂ ਸਾਹਿਬ ਦੀ ਸੇਵਾ ਕਰਨ ਵਾਲੇ ਵਜ਼ੀਰ ਦੀ ਮਰਿਆਦਾ ਆ, ਉਹ ਮਰਿਆਦਾ ਜਿਹੜੀ ਆ ਉਹ ਜ਼ਰੂਰ ਜਿਹੜੀ ਲਾਗੂ ਕੀਤੀ ਜਾਊ। ਦੂਸਰਾ, ਇੱਕ ਪਿਛਲੇ ਦਿਨੀ ਅਸੀਂ ਫੈਸਲਾ ਕੀਤਾ ਸੀ, ਕਿਉਂਕਿ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ, ਜਿਨ੍ਹਾਂ ਦਾ ਪ੍ਰਕਾਸ਼ ਪੁਰਬ ਪਟਨਾ ਸਾਹਿਬ ਦੀ ਧਰਤੀ ਤੇ ਮਨਾਇਆ ਜਾਂਦਾ, ਮਨਾਉਂਦੇ ਭਾਵੇਂ ਆਪਾਂ punjab ਵਿੱਚ ਵੀ ਆ ਸਾਰੇ, ਪਰ ਅਸੀਂ ਇਸ ਸਾਲ ਫੈਸਲਾ ਕੀਤਾ ਤੇ ਗਾਹਾਂ ਤੋਂ ਲਗਾਤਾਰ ਇਹ ਐਵੇਂ ਹੀ ਲਾਗੂ ਰਹੂਗਾ ਕਿ 17 ਤਰੀਕ ਨੂੰ, 17 ਜਨਵਰੀ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਇਹਨੂੰ ਜਿੱਦਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ, ਉਸੇ ਤਰਜ਼ ਦੇ ਉੱਤੇ ਇਹਨੂੰ ਵੱਡੇ ਪੱਧਰ ਤੇ ਮਨਾਇਆ ਜਾਊਗਾ। ਉੱਥੇ 16 ਤਰੀਕ ਨੂੰ ਕਵੀ ਦਰਬਾਰ, ਢਾਡੀ ਦਰਬਾਰ, ਗੱਤਕੇ ਦੇ ਜੌਹਰ ਤੇ 17 ਤਰੀਕ ਨੂੰ ਰਾਤ ਨੂੰ ਆਤਿਸ਼ਬਾਜ਼ੀ, ਦੀਪਮਾਲਾ ਤੇ ਦਿਨ ਦੇ ਸਾਰੇ ਜਿਹੜੇ ਗੁਰਮਤਿ ਦੇ ਉਹ ਸਮਾਗਮ ਚੱਲਣਗੇ। ਤੇ ਇਹਦੇ ਲਈ ਉਚੇਚੇ ਤੌਰ ਤੇ 10 ਤਰੀਕ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਇੱਕ ਮਹਾਨ ਕੀਰਤਨ, ਆਪਣੇ ਨਗਰ ਕੀਰਤਨ ਜਿਹੜਾ ਆ ਉਹ ਜਿਹੜਾ ਉੱਥੋਂ ਸ਼ੁਰੂ ਹੋਊਗਾ, ਚਾਲੇ ਪਾਊਗਾ। ਔਰ ਉਹਦੇ ਵਿੱਚ ਜਿੱਥੇ ਸਤਿਗੁਰੂ ਜੀ ਦੇ ਸਰੂਪ ਬਿਰਾਜਮਾਨ ਹੋਣਗੇ, ਉੱਥੇ ਨਾਲ ਸਤਿਗੁਰੂ ਜੀ ਦੇ ਸ਼ਾਸਤਰ ਜਿਹੜੇ ਆ ਉਹ ਗੱਡੀ ਵੀ ਨਾਲ ਚੱਲੂਗੀ। ਤੇ ਇਹਦਾ ਰੂਟ ਜਿਹੜਾ ਰੱਖਿਆ ਉਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਾਰਗ ਜਿਹੜਾ ਲਗਭਗ 600 ਕਿਲੋਮੀਟਰ ਆ, ਉਹ ਅਸੀਂ ਰੱਖਿਆ ਸਾਰਾ ਹੀ। ਪਹਿਲੇ ਦਿਨ ਦਾ ਪੜਾਅ ਜਿਹੜਾ ਆ ਉਹ ਤੁਹਾਡਾ 10 ਤੋਂ ਸ਼ੁਰੂ ਹੋ ਕੇ ਰਾਤ ਦਾ ਵਿਸ਼ਰਾਮ ਗੁਰਦੁਆਰਾ ਚਮਕੌਰ ਸਾਹਿਬ ਕਤਲਗੜ੍ਹ ਸਾਹਿਬ ਵਿਖੇ, 11 ਨੂੰ ਸ਼ੁਰੂ ਹੋ ਕੇ ਚਮਕੌਰ ਸਾਹਿਬ ਤੋਂ ਗੁਰਦੁਆਰਾ ਆਲਮਗੀਰ ਪਾਤਸ਼ਾਹੀ 10ਵੀਂ, ਤੇ ਉੱਥੋਂ ਫਿਰ 12 ਤਰੀਕ ਨੂੰ ਮੰਜੀ ਸਾਹਿਬ ਆਲਮਗੀਰ ਤੋਂ ਚਾਲੇ ਪਾ ਕੇ ਇਹ ਮਹਾਨ ਨਗਰ ਕੀਰਤਨ ਜਿਹੜਾ ਆ ਗੁਰਦੁਆਰਾ ਮਹਿੰਦੀਆਣਾ। ਪਹਿਲਾਂ ਅਸੀਂ ਤਖਤੂਪੁਰ ਸੀ, ਉੱਥੇ ਪ੍ਰਬੰਧ ਘੱਟ ਆ, ਉੱਥੇ ਰਾਤ ਦਾ ਵਿਸ਼ਰਾਮ, ਫਿਰ ਮਹਿੰਦੀਆਣਾ ਗੁਰਦੁਆਰੇ ਤੋਂ ਚੱਲ ਕੇ ਗੁਰਦੁਆਰਾ ਗੰਗਸਰ ਜੈਤੋ, ਜਿਹੜੀ ਆਪਾਂ ਸ਼ਤਾਬਦੀ ਵੀ ਮਨਾਉਣੀ ਆ ਫਰਵਰੀ ਦੇ ਮਹੀਨੇ ਦੇ ਵਿੱਚ, ਉੱਥੇ ਫਿਰ 14 ਨੂੰ ਗੰਗਸਰ ਜੈਤੋ ਤੋਂ ਚੱਲ ਕੇ ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ, ਤੇ ਇਸੇ ਤਰ੍ਹਾਂ ਦਰਬਾਰ ਸਾਹਿਬ ਤੋਂ ਚੱਲ ਕੇ ਮੁਕਤਸਰ ਤੋਂ ਫਿਰ ਗੁਰਦੁਆਰਾ ਹਾਜੀ ਰਤਨ ਬਠਿੰਡਾ, ਤੇ 16 ਨੂੰ ਹਾਜੀ ਰਤਨ ਬਠਿੰਡਾ ਤੋਂ ਚੱਲ ਕੇ ਦਮਦਮਾ ਸਾਹਿਬ, ਇਹਦੀ ਸਮਾਪਤੀ ਸੰਪੂਰਨਤਾ ਹੋਊਗੀ। ਇਹਦੇ ਵਿੱਚ ਅਸੀਂ ਕਿਉਂਕਿ ਇਸ਼ਤਿਹਾਰ ਛਾਪੇ ਆ, ਉਹਨਾਂ ਦੇ ਵਿੱਚ ਵੇਰਵਾ ਵੀ ਦੇ ਦਿੱਤਾ ਤੇ ਕਿੱਥੇ ਕਿੱਥੇ ਇਹਨਾਂ ਦੇ ਪੜਾਅ ਹੋਣਗੇ। ਸਮੁੱਚੀ ਸੰਗਤ ਨੂੰ ਬੇਨਤੀ ਕਰਦਾ, ਸਾਰੇ ਮਹਾਂਪੁਰਸ਼ਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਤੇ ਖਾਸ ਕਰਕੇ ਮੀਡੀਏ ਵਾਲੇ, ਅਸੀਂ ਯਤਨ ਤਾਂ ਕਰਾਂਗੇ ਆਪਣੇ ਤੌਰ ਤੇ ਵੀ ਵੀ ਵੱਧ ਚੜ੍ਹ ਕੇ ਇਹਦੇ ਵਿੱਚ ਆਪਾਂ ਯੋਗਦਾਨ ਪਾਈਏ, ਕਿਉਂ ਜੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਾਂ ਪਿਛਲੇ ਦਿਨੀ ਹੁਣ ਮਨਾ ਕੇ ਹਟੇ ਹਾਂ ਰਾਏਕੋਟ ਦੀ ਧਰਤੀ ਤੇ ਜੋੜ ਮੇਲਾ ਜਿਹੜਾ 3 ਦਿਨ 3, 4 ਤੇ 5 ਤਰੀਕ ਨੂੰ ਚੱਲਿਆ। ਇਹ ਉਹ ਸਥਾਨ ਹੈ ਜਿੱਥੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਮੁਗਲ ਰਾਜ ਦੀ ਜੜ੍ਹ ਪੱਟੀ ਸੀ ਤੇ ਜਿੱਥੋਂ ਇਸ ਭਾਰਤ, ਆਜ਼ਾਦ ਭਾਰਤ ਦੀ ਜਿਹੜੀ ਆਪਣੇ ਗੁਲਾਮੀ ਤੋੜਨ ਲਈ ਸਤਿਗੁਰੂ ਜੀ ਨੇ ਆਜ਼ਾਦੀ ਦੀ ਲੜਾਈ ਵੀ ਸ਼ੁਰੂ ਕੀਤੀ ਸੀ। ਉਹ ਕਿੰਨਾ ਚਿਰ ਲੱਗਾ, ਸਤਿਗੁਰੂ ਜੀ ਦਾ ਆਪਣਾ ਸਾਰਾ ਪਰਿਵਾਰ ਗਾਹਾਂ ਸਾਰੇ ਦਾ ਸਾਰਾ ਪੰਥ ਖਾਲਸਾ ਇਹ 'ਚ ਜੂਝਦਾ ਰਿਹਾ। ਸੋ ਇਸ ਕਰਕੇ ਵੱਡੇ ਪੱਧਰ ਤੇ ਮਨਾਉਣਾ, ਤੁਸੀਂ ਵੀ ਸਾਰੇ ਵੱਧ ਤੋਂ ਵੱਧ ਇਹਦੇ ਵਿੱਚ ਸ਼ਮੂਲੀਅਤ ਕਰਿਓ ਤਾਂ ਕਿ ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਸਤਿਗੁਰੂ ਜੀ ਦੀ ਖੁਸ਼ੀ ਦੇ ਸਤਿਗੁਰੂ ਜੀ ਦੀ ਅਸੀਸ ਦੇ ਪਾਤਰ ਬਣੀਏ, ਉੱਥੇ ਪੰਥ ਆਪਣਾ ਜਾਹੋ ਜਲਾਲ ਵੀ ਜਿਹੜਾ ਆ ਉਹ ਸਾਰਾ ਦਿਖਾ ਲੇ। ਦੂਸਰੀ ਬੇਨਤੀ ਇਹ ਆ ਕਿ ਪਿਛਲੇ ਦਿਨੀ ਤਖਤ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਭਾਈ ਬਲਵੰਤ ਸਿੰਘ ਰਾਜੋਆਣਾ, ਉਹਨਾਂ ਨੇ ਇੱਕ ਚਿੱਠੀ ਲਿਖੀ ਸੀ। ਪਹਿਲਾਂ ਮੈਨੂੰ ਵੀ ਇੱਕ ਚਿੱਠੀ ਲਿਖੀ ਸੀ, ਫਿਰ ਉਹਨੇ ਚਿੱਠੀ ਤਖਤ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਚਿੱਠੀ ਲਿਖੀ ਤੇ ਸਿੰਘ ਸਾਹਿਬ ਨੇ ਫਿਰ ਇੱਕ 5 ਮੈਂਬਰੀ ਕਮੇਟੀ ਬਣਾਈ ਸੀ।
ਜਥੇਦਾਰ ਅਕਾਲ ਤਖਤ ਸਾਹਿਬ।
ਉਹ 5 ਮੈਂਬਰੀ ਕਮੇਟੀ ਜਿਹੜੀ ਆ, ਉਹਦੇ ਮੈਂਬਰ ਤੁਹਾਨੂੰ ਪਤਾ ਹੀ ਆ ਸਾਰੇ। ਔਰ ਅਸੀਂ ਫਿਰ ਇੱਕ ਦਿਨ ਮੀਟਿੰਗ ਕਰਕੇ ਇਹ 12/12 ਨੂੰ ਆ ਇੱਕ ਮੋਦੀ ਸਾਹਿਬ ਨੂੰ ਚਿੱਠੀ ਮੇਰੇ ਵੱਲੋਂ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਨਹੀਂ ਕਿਹਾ ਸੀ ਸਾਰੀ ਖਤੋ ਖਿਤਾਬ ਤੈਅ ਕਰਨੀ ਆ, ਇਹ ਮੈਂ ਵੀ ਚਿੱਠੀ ਲਿਖੀ ਤੇ ਇੱਕ ਚਿੱਠੀ ਹਰਮੀਤ ਸਿੰਘ ਕਾਲਕੇ ਨੇ ਵੀ ਲਿਖੀ ਸੀ। ਇਹ ਚਿੱਠੀ ਦਾ ਫਿਰ ਸਾਨੂੰ ਜਿਹੜਾ ਜਵਾਬ ਆ ਉਹ ਸਾਨੂੰ 23 ਦਸੰਬਰ ਨੂੰ ਮਿਲਿਆ। 23 ਦਸੰਬਰ ਨੂੰ ਉਹਦੇ ਵਿੱਚ ਜਿਹੜਾ ਮੈਂ ਉਹਦਾ ਤੁਹਾਨੂੰ ਥੋੜ੍ਹਾ ਜਿਹਾ ਪੜ੍ਹ ਕੇ ਜਿਹੜਾ ਸਾਨੂੰ ਰਿਪਲਾਈ ਆਇਆ ਦੱਸ ਦਿਆਂ। Please refer an enclosed letters received from Harjinder Singh, President, Shiromani Gurdwara Prabandhak Committee, Shri Amritsar Sahib, and Harmeet Singh Kalka, President, Delhi Sikh Gurdwara Prabandhak Committee, wants to meet Prime Minister along with a high level delegation constituted by Shri Akal Takht Sahib to discuss issue regarding release of Bandi Sikhs and to lessen the amount of punishment of Bhai Balwant Singh Rajoana. In this regard, Prime Minister has desired that they may meet Home Minister. ਸੋ ਉਹਨਾਂ ਨੇ ਸਾਨੂੰ ਇਹ ਚਿੱਠੀ ਜਿਹੜੀ ਸੀ 23 ਨੂੰ ਭੇਜੀ ਤੇ ਇਹਦਾ ਲੱਥਾ ਉਹਨਾਂ ਨੇ ਹੋਮ ਮਿਨਿਸਟਰ ਨੂੰ ਵੀ ਭੇਜ ਦਿੱਤਾ। ਹੁਣ ਅਸੀਂ ਇੱਕ ਦਿਨ ਮੀਟਿੰਗ ਕੀਤੀ ਸੀ ਬੈਠ ਕੇ ਤੇ ਉਹਦੇ ਬਾਬਤ ਫਿਰ ਉਹ ਹੁਣ ਤੁਹਾਨੂੰ ਜਿੱਦਣ ਅਸੀਂ ਬੈਠ ਕੇ ਉਹਦਾ ਅਗਾਊ ਫੈਸਲਾ ਜਿਹੜਾ ਕਰਾਂਗੇ ਉਹ ਤੁਹਾਨੂੰ ਕਨਵੇ ਕਰ ਦਊਂਗਾ, ਕਿਉਂਕਿ ਇਹਦੀ ਡੈਡਲਾਈਨ 31 ਤਰੀਕ ਰੱਖੀ ਸੀ, 31 ਦਸੰਬਰ। ਤੇ ਰਾਜੋਆਣਾ ਸਾਹਿਬ ਨੇ ਇੱਕ ਚਿੱਠੀ ਮੈਨੂੰ ਹੋਰ ਵੀ ਆ ਹੁਣ ਲਿਖੀ ਆ, ਜਿਹੜੀ ਥੋੜ੍ਹੇ ਦਿਨ ਪਹਿਲਾਂ ਉਹਨਾਂ ਨੇ ਆਪਣੀ ਭੈਣ ਦੇ ਦੁਆਰਾ ਉਹ ਚਿੱਠੀ ਭੇਜੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਉਸ ਮੀਟਿੰਗ ਦੇ ਜਿਹੜੀ ਉਹਨੇ ਚਿੱਠੀ ਲਿਖੀ ਆ ਉਹਦੇ ਵਿੱਚ ਉਹਨੇ ਕਿਹਾ ਵੀ ਇਹ ਕਮੇਟੀ ਜਿਹੜੀ ਆ ਇਹ ਆਪਣਾ ਸਾਰਥਕ ਰੋਲ ਅਦਾ ਕਰੇ, ਇਸ ਕਰਕੇ ਨਾ ਵੀ ਇਹ ਕਮੇਟੀ ਕਮੇਟੀ ਬਣ ਕੇ ਰਹਿ ਜਾਏ। ਸੋ ਅਸੀਂ ਸਾਰੇ ਉਸ ਗੱਲ ਲਈ ਬਿਲਕੁਲ ਤਿਆਰ ਹਾਂ ਤੇ ਤਤਪਰ ਹਾਂ, ਪਰ ਮੀਨ ਬਾਈ ਲਈ ਇੱਕ ਜਿਹੜਾ ਪਾਰਲੀਮੈਂਟ ਦੇ ਵਿੱਚ ਸ਼੍ਰੀ ਅਮਿਤ ਸ਼ਾਹ ਜਿਹੜੇ ਹੋਮ ਮਿਨਿਸਟਰ, ਉਹਨੇ ਬਿਆਨ ਦੇ ਦਿੱਤਾ ਔਰ ਉਹ ਬਿਆਨ ਮੈਂ ਸਮਝਦਾ ਕਦੇ ਵੀ ਅੱਜ ਤੱਕ ਦਾ ਇਤਿਹਾਸ ਰਿਹਾ, ਕਦੇ ਵੀ ਕੋਈ ਹੋਮ ਮਿਨਿਸਟਰ ਹੋਵੇ ਜਾਂ ਪ੍ਰਾਈਮ ਮਿਨਿਸਟਰ ਜਾਂ ਕੋਈ ਹੋਰ ਵੀ ਆਨਰਰੀ ਤੌਰ ਤੇ ਕੋਈ ਹੋਵੇ ਮਿਨਿਸਟਰ, ਐਵੇਂ ਇੱਦਾਂ ਨਹੀਂ ਕਦੇ ਵੀ ਕਰੂਗਾ ਵੀ ਜੇ ਕਿਸੇ ਮਰਿਆਦਾ, ਮੈਂ ਹੁਣ ਉਹਦੇ ਬਾਰੇ ਕੀ ਲਫ਼ਜ਼ ਵਰਤ ਸਕਦਾ, ਪਰ ਉਹਦਾ ਮੈਸੇਜ ਸਿੱਖ ਪੰਥ ਦੇ ਵਿੱਚ ਕੋਈ ਚੰਗਾ ਨਹੀਂ ਗਿਆ। ਹਰ ਇੱਕ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਵੀ ਇਸ ਪਾਰਲੀਮੈਂਟ ਜਿਹੜਾ ਆਪਾਂ ਕਹਿੰਦੇ ਮੰਦਰ ਆ, ਜਿੱਥੋਂ ਕਾਨੂੰਨ ਘੜੇ ਜਾਂਦੇ ਆ, ਠੀਕ ਆ ਕਾਨੂੰਨ ਘੜੇ ਆ, ਕਾਨੂੰਨ ਉਹ ਲਾਗੂ ਹੋ ਜਾਣਗੇ, ਪਰ ਇਹੋ ਜਿਹੇ ਬੋਲ ਬੋਲਣੇ ਉਹ ਚੰਗੇ ਨਹੀਂ ਜਿਹੜੇ ਦੂਏ ਦੇ ਦਿਲ ਦੇ ਵਿੱਚ ਖੁੱਭ ਜਾਣ। ਸੋ ਉਹਨਾਂ ਨੇ ਉਹਦੇ ਬਾਬਤ ਵੀ ਚਿੱਠੀ ਲਿਖੀ, ਉਹ ਬੱਕਰਾ ਕੰਸੈਪਟ ਆ, ਮੈਂ ਉਹਦੇ ਵਿੱਚ ਨਹੀਂ ਪੈਣਾ ਚਾਹੁੰਦਾ। ਪਰ ਸਿੰਘ ਸਾਹਿਬ ਨੇ ਫਿਰ ਸਾਨੂੰ ਇੱਕ ਹੁਣ ਆਦੇਸ਼ ਕੀਤਾ ਕਿ ਤੁਸੀਂ 27 ਜਨਵਰੀ ਤੱਕ ਇਹਦਾ ਹਰ ਹੀਲੇ, ਚਾਹੇ ਇਧਰਲੇ ਪਾਸੇ ਤੇ ਚਾਹੇ ਉਧਰਲੇ ਪਾਸੇ, ਤੁਸੀਂ ਇਹਦਾ ਫੈਸਲਾ ਕਰੋ। ਜੇ 27 ਤੱਕ ਨਹੀਂ ਕੋਈ ਫੈਸਲਾ ਹੁੰਦਾ, ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਜਿਹੜੀ ਪਟੀਸ਼ਨ ਆ, ਮਰਸੀ ਪਟੀਸ਼ਨ, ਉਹਨੂੰ ਵਾਪਸ ਲੈਣ ਲਈ ਗੰਭੀਰਤਾ ਨਾਲ ਵਿਚਾਰ ਕਰਕੇ ਕੋਈ ਫਰੂਟਫੁਲ ਉਹਦਾ ਜਿਹੜਾ ਆ ਉਹ ਸਾਰਥਕ ਉੱਤਰਦਾਇਕ ਹੋਊਗੀ। ਸੋ ਅੱਜ ਦੇ ਵਿੱਚ ਸਿਰਫ ਕੇਵਲ ਤਾਂ ਕੇਵਲ ਅਸੀਂ ਬੈਠ ਕੇ ਇਹੋ ਹੀ ਵਿਚਾਰ ਸਾਰੇ ਕੀਤੇ ਆ ਜਿਹੜੇ ਸਰਬਸੰਮਤੀ ਦੇ ਨਾਲ। ਤੇ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਜਿਹੜਾ ਨਗਰ ਕੀਰਤਨ ਪ੍ਰਾਰੰਭ ਹੋਣਾ ਉਹ 10 ਤਰੀਕ ਨੂੰ, ਉਹਦੇ ਵਿੱਚ ਵੀ ਆਪਣਾ ਯੋਗਦਾਨ ਪਾਓ। ਮਹਾਂਪੁਰਸ਼, ਕਾਰ ਸੇਵਾ ਵਾਲੇ ਮਹਾਂਪੁਰਸ਼, ਫਿਰ ਆਪਣੇ ਨਿਰਮਲੇ ਮਹਾਂਪੁਰਸ਼, ਉਦਾਸੀਨ ਮਹਾਂਪੁਰਸ਼, ਅਸੀਂ ਵੀ ਆਪਣੇ ਤੌਰ ਤੇ ਚਿੱਠੀਆਂ ਸਾਰਿਆਂ ਨੂੰ ਕੱਢਾਂਗੇ, ਮੈਂਬਰਾਂ ਦੀਆਂ ਡਿਊਟੀਆਂ ਲਾਉਂਦੇ ਹਾਂ ਕਿ ਕਮ ਸੇ ਕਮ ਸ਼ੁਰੂ ਵਾਲੇ ਦਿਨ ਤੇ ਸਮਾਪਤੀ ਵਾਲੇ ਦਿਨ ਉੱਦਣ ਜ਼ਰੂਰ ਸਾਰੇ ਮਹਾਂਪੁਰਸ਼ ਉੱਥੇ ਜਿਹੜੇ ਆ ਉਹ ਸ਼ਾਮਲ ਹੋਣ। ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਿ ਤੁਸੀਂ ਸਮਾਂ ਕੱਢ ਕੇ ਆਉਂਦੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ। ਇਹ ਅੱਜ ਦਾ ਜਿਹੜਾ ਮੇਨ ਤੌਰ ਤੇ ਸਾਡਾ, ਕਿਉਂਕਿ ਹੁੰਦਾ ਤਾਂ ਮਹੀਨਾਵਾਰੀ ਆ, ਪਰ ਅੱਜ ਕੁਛ ਇੱਕ ਦੋ ਮਸਲੇ ਹੋਰ ਵੀ ਸੀ ਜਿਹੜੇ ਵਿਚਾਰਨ ਵਾਲੇ, ਉਹ ਸਾਰੇ ਵਿਚਾਰੇ ਗਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪ੍ਰਧਾਨ ਸਾਹਿਬ, ਜਿਹੜੀ ਸੁਲਤਾਨਪੁਰ ਲੋਧੀ ਵਾਲੀ ਰਿਪੋਰਟ 'ਚ ਆਪਾਂ ਕਿਹਾ ਕਿ ਬਾਬਾ ਬਲਬੀਰ ਸਿੰਘ ਹੋਣਾਂ ਦਾ ਕੋਈ ਰੋਲ ਨਹੀਂ, ਪਰ ਬਿਕਰਮ ਸਿੰਘ ਮਜੀਠੀਆ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਦੇ ਸਿੱਧੇ ਸਰਕਾਰ ਦੇ ਨਾਲ, aam aadmi party ਦੇ ਮੁੱਖ ਮੰਤਰੀ ਦੇ ਉਹਨਾਂ ਦੇ ਦੋਸ਼ ਲਾਏ ਸੀ।
ਮੇਰੀ ਬੇਨਤੀ ਸੁਣੋ। ਮੈਂ ਕਿਹਾ ਜੋ ਤੁਹਾਨੂੰ ਤੁਸੀਂ ਸੁਣਿਆ ਸ਼ਾਇਦ ਕਿ ਬਾਬਾ ਬਲਵੀਰ ਸਿੰਘ ਉਹਨਾਂ ਦੀ ਇੱਕ ਜਥੇਬੰਦੀ ਆ 96 ਕਰੋੜੀ, ਉਹਨਾਂ ਦਾ ਕਬਜ਼ੇ ਦਾ ਝਗੜਾ ਸੀ ਬਾਬਾ ਮਾਨ ਸਿੰਘ ਨਾਲ, ਤੇ ਝਗੜਾ ਉਹ ਕਿਸੇ ਢੰਗ ਦੇ ਨਾਲ ਮੁਕਾਇਆ ਜਾ ਸਕਦਾ ਸੀਗਾ। ਸਾਡਾ ਰੋਸ ਸਭ ਤੋਂ ਵੱਡਾ ਸਰਕਾਰ ਦੇ ਖਿਲਾਫ ਆ।
ਵੀ ਸਰਕਾਰ ਨੇ ਕਿਹੜੇ ਪਹਿਰ 4 ਵਜੇ ਸਵੇਰੇ ਤੜਕੇ ਨਿਤਨੇਮ ਵੇਲੇ ਅੰਦਰ ਵੜ ਕੇ ਮਰਿਆਦਾ ਦਾ ਉਲੰਘਣ ਕਰਕੇ ਕਿਹਨੇ ਹੁਕਮ ਦਿੱਤਾ, ਕਿਹਨੇ ਗੋਲੀਆਂ ਦਾ ਹੁਕਮ ਦਿੱਤਾ। ਇੱਥੇ ਤਾਂ ਰੋਜ਼ ਨਿੰਦੀ ਜਾਂਦੇ ਜੀ, ਕਿੱਦਾਂ ਚੱਲੀ, ਕਿਵੇਂ ਚੱਲੀ। ਤੇ ਹੁਣ ਆਪਣੀ ਵਾਰ ਨੂੰ ਕਿਉਂ? ਹੁਣ ਮੰਨ ਲਓ ਉੱਥੇ ਗੁਰੂ ਸਾਹਿਬ ਹੋਰ ਸੀਗੇ, ਹੁਣ ਵੀ ਤਾਂ ਉਹੀ ਗੁਰੂ ਸਾਹਿਬ ਸੀ ਨਾ, ਹੁਣ ਵੀ ਤਾਂ ਗੁਰੂ ਘਰ ਉਹੀ ਸੀ ਨਾ। ਤੇ ਸਾਡਾ ਇਸ ਕਰਕੇ ਬਾਬਿਆਂ ਨਾਲ ਨਹੀਂ ਕੋਈ ਝਗੜਾ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਜੇ ਕੋਈ ਝਗੜਾ ਸੀ ਉਹਨਾਂ ਦਾ, ਉਹਨੂੰ ਬੈਠ ਕੇ ਹੱਲ ਕਰਦੇ, ਤੇ ਸਰਕਾਰ ਨੂੰ ਕੀ ਦਖਲਅੰਦਾਜ਼ੀ ਕਰਨ ਦੀ ਲੋੜ ਸੀ ਵੀ ਅੰਦਰ ਜਾ ਕੇ ਤੜਕੇ ਵੜ ਕੇ ਤਾਂ ਉੱਥੇ ਗੋਲੀਆਂ ਚਲਾ ਕੇ ਮਰਿਆਦਾ ਦਾ ਉਲੰਘਣ ਕੀਤਾ, ਅੱਥਰੂ ਗੈਸ ਸਿੱਟ ਕੇ ਅੰਦਰ ਅਖੰਡ ਪਾਠ ਚੱਲਦਾ ਸੀ, ਖੰਡਿਤ ਕੀਤਾ। ਇਹ ਜਿਹੜੀ ਮਰਿਆਦਾ ਆ, ਉਹ ਤਾਂ ਮਰਿਆਦਾ ਗੁਰੂ ਘਰ ਦੀ ਸਾਰਿਆਂ ਤੇ ਹੀ ਆ। ਜੇ ਆਪਾਂ ਕੋਈ ਗੁਨਾਹ ਕਰੀਏ ਤਾਂ ਆਪਾਂ ਫਿਰ ਬਖਸ਼ੇ ਜਾਵਾਂਗੇ, ਜੇ ਕੋਈ ਦੂਜਾ ਕਰੇ ਤਾਂ ਫਿਰ ਉਹ ਗੁਨਾਹਗਾਰ, ਤੇ ਆਪਾਂ ਫਿਰ ਬਰੀ ਹੋ ਗਏ ਜੀ। ਸੋ ਇਸ ਕਰਕੇ ਬਾਬਾ ਜੀ ਨਾਲ ਨਹੀਂ ਸੀ ਸਿਰਫ ਹੈਗਾ ਸਾਡਾ। ਅੱਜ ਮੈਂ ਤੁਹਾਨੂੰ ਮੀਡੀਆ ਰਾਹੀਂ ਕਹਿਣਾ ਚਾਹੁੰਦਾ ਕਿ ਸਰਕਾਰ ਨੇ ਜੋ ਕੁਝ ਕੀਤਾ ਉਹ ਸਰਕਾਰ ਉੱਤਰਦਾਇਕ ਆ, ਹੋਮ ਮਿਨਿਸਟਰ ਉੱਤਰਦਾਇਕ ਆ, punjab ਜਿਹੜਾ ਮੁੱਖ ਮੰਤਰੀ ਸਾਹਿਬ ਆ ਉਹ ਉਹਦੇ ਲਈ ਉੱਤਰਦਾਇਕ ਆ।
ਇਹਦਾ ਮਤਲਬ ਕਿ ਜਿਹੜੀ ਰਿਪੋਰਟ ਆਈ ਹੈ ਉਹ ਮੁੱਖ ਮੰਤਰੀ ਦੇ ਖਿਲਾਫ ਆਈ,
ਇਹ ਹੁਣ ਪਰਸੋਂ ਜਦੋਂ ਸਿੰਘ ਸਾਹਿਬ ਨੂੰ ਦਿਆਂਗੇ, ਮੈਂ ਨਹੀਂ ਇਹਦੇ ਬਾਰੇ ਕੋਈ ਵੀ ਕਹਿੰਦਾ, ਮੈਂ ਤਾਂ ਤੁਹਾਨੂੰ ਕਿਉਂਕਿ ਸੈਂਪਲ ਤੁਸੀਂ ਮੈਨੂੰ ਸਵਾਲ ਕੀਤਾ ਸੀ, ਉਹਦੀ ਰਿਪੋਰਟ ਹੁਣ ਅਸੀਂ ਅਕਾਲ ਤਖਤ ਨੂੰ ਪਰਸੋਂ ਦਿੱਤੀ ਜਾਊਗੀ, ਉਹਦੇ ਤੁਹਾਨੂੰ ਕਾਪੀਆਂ ਮਿਲ ਜਾਣਗੀਆਂ।
ਪ੍ਰਧਾਨ ਸਾਹਿਬ, ਟੋਡਰਮਲ ਦੀ ਹਵੇਲੀ ਦਾ ਮਸਲਾ ਹੈ।
ਤੇ ਜਿਹੜਾ ਧਰਨਾ ਚੱਲਦਾ ਪਿਆ ਉੱਥੇ ਲਗਾਤਾਰ ਜਾਰੀ ਰਹੇਗਾ ਜੀ।
ਧਰਨਾ ਹੁਣ ਜਿਹੜਾ ਆ ਉਹਦੇ ਬਾਰੇ ਸੋਚ ਲਾਂਗੇ ਬੈਠ ਕੇ ਵੀ, ਤਾਂ ਕਿ ਕਿਉਂਕਿ ਰਿਪੋਰਟ ਆ ਗਈ ਆ, ਉਹ ਤੋਂ ਬਾਅਦ ਫਿਰ ਸੋਚਾਂਗੇ।
ਪ੍ਰਧਾਨ ਸਾਹਿਬ, ਟੋਡਰਮਲ ਦੀ ਹਵੇਲੀ ਦਾ ਮਸਲਾ ਇਹ ਕੀ ਗਿਆ ਕਿ
ਉਹ ਅੱਜ ਵੀ ਸਾਡੀ ਉੱਥੇ ਚੰਡੀਗੜ੍ਹ ਦੇ ਵਿੱਚ ਤਰੀਕ ਸੀ, ਜਿਹੜੇ ਅਰੋੜਾ ਸਾਹਿਬ ਜਿਨ੍ਹਾਂ ਨੇ ਕੇਸ ਪਾਇਆ ਆ, ਅੱਜ ਕੱਲ੍ਹ ਵੀ ਸਾਡੇ ਆਪਣੇ ਵਕੀਲ ਸਾਹਿਬ ਪੁਨੀਤ ਸੇਖੋਂ ਗਏ ਸੀ, ਅੱਜ ਵੀ ਗਏ ਹੋ ਆ, ਤੇ ਸਰਕਾਰ ਦਾ ਵੀ ਵਕੀਲ ਸੀ, ਸਾਡਾ ਵੀ ਉੱਥੇ ਵਕੀਲ ਸੀ, ਉਹ ਸਾਡੀ ਲਗਭਗ ਸਹਿਮਤੀ ਬਣ ਗਈ। ਅਸੀਂ ਤਾਂ ਹਾਈ ਕੋਰਟ ਦੇ ਵਿੱਚ ਕਿਹਾ ਹੀ ਇਹ ਸੀਗਾ ਕਿ ਅਸੀਂ ਇਹਨੂੰ ਪੁਰਾਤਨ ਦਿੱਖ ਦੇ ਅਨੁਸਾਰ ਜਿਹੜੀ ਵੀ ਕਾਰ ਸੇਵਾ ਹੋਊਗੀ ਉਹ ਹੀ ਕਰਵਾਵਾਂਗੇ, ਤੇ ਸਾਡੀ ਅੰਡਰਟੇਕਿੰਗ ਅੱਜ ਵੀ ਆ ਤੇ ਅਸੀਂ ਉਸੇ ਤੇ ਖੜ੍ਹੇ ਆ। ਤੇ ਜਿਨ੍ਹਾਂ ਨੇ ਉਹ ਕਾਰ ਸੇਵਾ ਕਰਨੀ ਆ, ਜਿਹਨੀ ਉਹ ਸੇਵਾ ਸ਼ੁਰੂ ਕੀਤੀ ਆ, ਉਹ ਵੀ ਇਸ ਗੱਲ ਦੇ ਉੱਤੇ ਹੀ ਆ ਕਿ ਪੁਰਾਤਨ ਦਿੱਖ ਮੁਤਾਬਕ ਇਹਦੀ ਜਿਹੜੀ ਸੇਵਾ ਕੀਤੀ ਜਾਵੇ।
ਪ੍ਰਧਾਨ ਸਾਹਿਬ, 13 ਤਰੀਕ ਨੂੰ ਕਿਸਾਨ ਜਿਹੜੇ ਨੇ ਦਿੱਲੀ ਨੂੰ ਕੂਚ ਕਰ ਰਹੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਹਿਯੋਗ ਕਰੇਗੀ?
ਪ੍ਰਧਾਨ ਸਾਹਿਬ, ਕਿਸਾਨ
ਕਿਉਂਕਿ ਲੰਗਰਾਂ ਦੀ ਜ਼ਰੂਰਤ ਪੈਂਦੀ ਹੈ, ਹੋਰ ਸਹਿਯੋਗ ਦੀ ਲੋੜ ਪੈਂਦੀ ਆ।
ਜਿਹੜੇ ਕੋਈ ਅਪਰੋਚ ਕਰੂਗਾ ਜ਼ਰੂਰ ਕਰਾਂਗੇ, ਸਾਡਾ ਫਰਜ਼ ਬਣਦਾ।
ਹਾਂਜੀ
ਇੱਕ ਪ੍ਰਧਾਨ ਜੀ, ਤੁਸੀਂ ਵੀ ਜ਼ਿਕਰ ਕੀਤਾ ਕਿ 30-40 ਸਾਲ ਪੁਰਾਣੇ ਜਿਹੜੇ ਮਾਮਲੇ ਆ, ਉਹਨਾਂ ਨੂੰ ਬੜਾ ਉਭਾਰਿਆ ਜਾ ਰਿਹਾ ਹੈ।
ਪ੍ਰਧਾਨ ਜੀ, ਭਾਈ ਕੌਂਕੇ ਬਾਰੇ
ਭਾਈ ਗੁਰਦੇਵ ਸਿੰਘ ਕੌਂਕੇ ਦਾ ਮੁੱਦਾ, ਉਹਨੂੰ ਲੈ ਕੇ ਕਿੰਤੂ ਪਰੰਤੂ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਭਾਈ ਗੁਰਦੇਵ ਸਿੰਘ ਕੌਂਕੇ ਸਤਿਕਾਰਯੋਗ ਸਿੱਖ ਪੰਥ ਦੀ ਸ਼ਖਸੀਅਤ ਆ। ਹੁਣ ਅੱਜ ਇੱਕ ਸਵਾਲ ਇਹ ਵੀ ਉੱਠਿਆ ਵੀ ਜਿਹੜੀ ਇਹ ਹਿਊਮਨ ਰਾਈਟਸ ਨੇ ਇਹ ਜਿਹੜੀ ਰਿਪੋਰਟ ਸਿਕਿਉਰ ਕੀਤੀ ਆ, ਇਹ 10 ਤਰੀਕ ਨੂੰ ਸਿਕਿਉਰ, 2010 'ਚ ਸਿਕਿਉਰ ਕੀਤੀ ਆ, 2010 ਤੇ 2010 ਤੋਂ ਬਾਅਦ 13 ਸਾਲ ਉਹ ਵੀ ਚੁੱਪ ਰਹੇ, ਤੇ ਅੱਜ 13 ਸਾਲਾਂ ਬਾਅਦ ਇਹ ਜਿਹੜੀ ਆ ਉਹ ਰਿਪੋਰਟ ਦੀ ਜ਼ਿੰਮੇਵਾਰੀ ਠਹਿਰਾਈ ਜਾਂਦੀ ਆ। ਭਾਈ ਕੌਂਕੇ ਦਾ ਦੇਖੋ, ਮੇਰੀ ਬੇਨਤੀ ਸੁਣੋ, ਮੇਰਾ ਕਿਉਂਕਿ ਸੁਭਾਅ ਵੀ ਆ, ਮੈਂ ਇਹ ਨਹੀਂ ਕਹਿੰਦਾ। ਅਸੀਂ ਸਰਦਾਰ ਪੂਰਨ ਸਿੰਘ ਹੁੰਦਲ ਨਾਲ 5, 7, 10 ਦਿਨ ਪਹਿਲਾਂ ਸਿਆਲਕਾ ਸਾਹਿਬ ਇੱਥੋਂ ਗਏ ਸੀ।
ਇਹਦੇ ਵਿੱਚ ਕਿਉਂਕਿ ਹੋਰ ਲਿਟੀਗੇਸ਼ਨਾਂ ਵੀ ਚੱਲੀਆਂ, ਮਾਨ ਸਾਹਿਬ ਨੇ ਵੀ ਪਟੀਸ਼ਨ ਪਾਈ ਸੀ, ਸੁਪਰੀਮ ਕੋਰਟ ਤੱਕ ਗਏ, ਫਿਰ ਮਹਾਰਾਜਾ ਅਮਰਿੰਦਰ ਸਿੰਘ ਵੇਲੇ ਵੀ ਇਹਦੀ ਇਨਕੁਆਇਰੀ ਪੜਤਾਲ ਹੋਈ, ਫਿਰ ਇਹਦੇ ਵਾਰੰਟ ਅਫਸਰ ਵੀ ਨਿਯੁਕਤ ਹੋਏ ਹਾਈ ਕੋਰਟ ਵੱਲੋਂ। ਉਹ ਸਾਰਾ ਮੁਲਾਂਕਣ ਕਰਕੇ ਜਿਹੜੀ ਕੱਲ੍ਹ ਟੀਮ ਮੈਂ ਬਣਾਈ, ਉਹਦੇ ਵਿੱਚ ਦੋ ਤਾਂ ਰਿਟਾਇਰਡ ਡਿਸਟ੍ਰਿਕਟ ਅਟਾਰਨੀ ਆ, ਪਨੀਤ ਸਿੰਘ ਉਹ ਆਪਣੇ ਸਾਡੇ ਐਡਵੋਕੇਟ ਜਨਰਲ ਸਰਦਾਰ ਹਰਦੇਵ ਸਿੰਘ ਮੱਤੇਵਾਲ ਦੀ ਬੇਟੀ ਆ, ਸਿਆਲਕਾ ਸਾਡਾ ਆਪਣਾ ਮੈਂਬਰ ਹੈ ਤੇ ਪੂਰਨ ਸਿੰਘ ਹੁੰਦਲ ਬਹੁਤ ਸੁਪਰੀਮ ਕੋਰਟ ਦੇ, ਹਾਈ ਕੋਰਟ ਦੇ ਨਾਮਵਰ ਫੌਜਦਾਰੀ ਦੇ ਵਕੀਲ ਆ। ਸੋ ਅਸੀਂ ਉਸ ਪਰਿਵਾਰ ਦੇ ਕੋਲ, ਉਹਨਾਂ ਦੇ ਵੱਲੋਂ ਪਰਿਵਾਰ ਵੀ ਪੂਰਾ ਸਹਿਯੋਗ ਦਊਗਾ ਤੇ ਅਸੀਂ ਇਹ ਚਾਹੁੰਦੇ ਨਹੀਂ ਵੀ ਕੋਈ ਲੀਡ ਲਵੇ ਇਹ, ਕਿਉਂਕਿ ਕੌਮ ਦਾ ਜਥੇਦਾਰ ਤੇ ਉਹਦੇ ਲਈ ਅਸੀਂ ਪੈਰਵੀ ਲਈ ਕੋਈ ਜਿਹੜੀ ਆ ਕਸਰ ਗੁੰਜਾਇਸ਼ ਨਹੀਂ ਛੱਡਾਂਗੇ।
ਪ੍ਰਧਾਨ ਜੀ, ਕੈਲੰਡਰ ਵਿਵਾਦ ਕਰਕੇ ਜਿਵੇਂ ਕੁਝ ਸੰਗਤਾਂ ਅੱਜ ਗੁਰਪੁਰਬ ਮਨਾ ਰਹੀਆਂ ਪਾਕਿਸਤਾਨ ਦੇ ਵਿੱਚ ਜਾਂ ਹੋਰ ਥਾਵਾਂ ਤੇ, ਕੋਈ ਸ਼੍ਰੋਮਣੀ ਕਮੇਟੀ ਇਹੋ ਜਿਹਾ ਕਰੇਗੀ ਕਿ ਇੱਕ ਜਗ੍ਹਾ ਤੇ ਮਨਾਇਆ ਜਾਵੇ?
ਇਹ ਦੇਖੋ, ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਪਰਵਿਊ ਚ ਆਉਂਦਾ ਆ, ਉਹਨਾਂ ਨੇ ਕਰਨਾ, ਜਦ ਕਹਿਣਗੇ ਸਾਨੂੰ ਅਸੀਂ ਫੇਰ ਤੇ ਵੀ ਵਰਕ ਕਰ ਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਕੀ ਕਰਨਾ ਹੈ?
ਪ੍ਰਧਾਨ ਜੀ, ਕੋਈ ਬੈਠਣ ਦਾ ਵੀ ਕੱਲ੍ਹ ਨੂੰ ਪ੍ਰਬੰਧ ਕਰਾ ਦਿਓ ਨਹੀਂ ਮੀਡੀਆ ਦਾ।